ਦੋਸਤੋ, ਅੱਜ ਸਾਡੇ ਪਿੰਡ ਦੇ ਲੋਕਾਂ ਲਈ ਬੜੀ ਖੁਸ਼ੀ ਦਾ ਦਿਨ ਹੈ ਕਿ ਅੱਜ ਸ਼੍ਰੀ ਕ੍ਰਿਸ਼ਨ ਜੀ ਦੀ ਤੇ ਰਾਧਾ ਜੀ ਦੀ ਮੂਰਤੀਆਂ ਅ, ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ ਸਾਡੇ ਪਿੰਡ ਦੇ ਮੰਦਿਰ ਦੇ ਵਿੱਚ। ਬਹੁਤ ਦੇਰ ਤੋਂ ਇਲਾਕੇ ਦੇ ਲੋਕਾਂ ਦੀ ਮੰਗ ਤੀ ਇਹ ਕਿ ਕ੍ਰਿਸ਼ਨ ਜੀ ਦਾ ਵੀ ਮੰਦਿਰ ਹੋਣਾ ਚਾਹੀਦਾ ਹੈ। ਸ਼ਿਵ ਜੀ ਦਾ ਹੈਗਾ ਏ, ਮਹਾਵੀਰ ਦਾ ਹੈਗਾ ਏ, ਬਾਬਾ ਬਾਲਕ ਨਾਥ ਜੀ ਦਾ ਹੈਗਾ ਏ, ਮਾਤਾ ਦਾ ਹੈਗਾ ਏ, ਤੇ ਕ੍ਰਿਸ਼ਨ ਜੀ ਦੇ ਅ, ਮੰਦਿਰ ਦੀ ਲੋੜ ਬਹੁਤ ਦੇਰ ਤੋਂ ਤੀ। ਇਲਾਕੇ ਦੇ ਲੋਕਾਂ ਦੀ ਮੰਗ ਅੱਜ ਪੂਰੀ ਹੋਈ ਹੈ ਜੀ। ਤੇ ਇਹ ਸੁਪਨਾ ਦੇਖਿਆ ਤਾਂ ਜੀ ਸਾਡੇ ਪਿੰਡ ਦੇ ਸਵਰਗਵਾਸੀ ਬਾਲ ਕ੍ਰਿਸ਼ਨ ਜੀ ਨੇ, ਤੇ ਉਹਨਾਂ ਨੇ ਇਹਦੇ ਲਈ ਕਾਫੀ ਮਾਲੀ ਮਦਦ ਵੀ ਦਿੱਤੀ ਤੀ, ਤੇ ਉਹ ਚਾਹੁੰਦੇ ਤੇ ਉਹਨਾਂ ਦੇ ਜਿਉਂਦੇ ਜੀ ਇਹ ਅ, ਮੰਦਿਰ ਦੀ ਉਸਾਰੀ ਹੋ ਜਾਵੇ, ਪਰ ਚਲੋ ਸਮਾਂ ਲੱਗ ਗਿਆ, ਅੱਜ ਉਹ ਇਸ ਦੁਨੀਆ 'ਚ ਨਹੀਂ ਰਹੇ। ਪਰ ਉਹਨਾਂ ਦਾ ਇਹ ਅਧੂਰਾ ਸੁਪਨਾ ਪੂਰਾ ਕੀਤਾ ਹੈ ਜੀ ਉਹਨਾਂ ਦੇ ਛੋਟੇ ਭਰਾ ਪਵਨ ਜੀ ਨੇ, ਜਿਨ੍ਹਾਂ ਨੂੰ ਅ, ਪਿਆਰ ਨਾਲ ਅ, ਪਵਨ ਕੁਮਾਰ ਫੌਂਗੀ ਜੀ ਕਿਹਾ ਜਾਂਦਾ ਹੈ ਬੇਲੇ ਦੇ ਵਿੱਚ। ਤੇ ਬਹੁਤ ਹੀ ਇਲਾਕੇ ਨੂੰ ਅ, ਰੂਹ ਨੂੰ ਸਕੂਨ ਪਹੁੰਚਾਇਆ ਹੈ ਉਹਨਾਂ ਨੇ ਕਿ ਕ੍ਰਿਸ਼ਨ ਜੀ ਦਾ ਜਨ ਜਨਮ ਅਸ਼ਟਮੀ ਆਉਂਦੀ ਤੀ ਤਾਂ ਹਰੇਕ ਨੂੰ ਇਹ ਕਮੀ ਖਲਦੀ ਤੀ ਕਿ ਕਾਸ਼ ਸਾਡੇ ਪਿੰਡ 'ਚ ਕ੍ਰਿਸ਼ਨ ਜੀ ਦਾ ਵੀ ਮੰਦਿਰ ਹੋਵੇ। ਤੇ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਜੀ, ਤੇ ਸਾਡਾ ਸਾਰਾ ਪਿੰਡ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਹੈ। ਤੇ ਇਲਾਕੇ ਦੇ ਜਿਹੜੇ ਲੋਕ ਹਿੰਦੂਵਾਦੀ ਲੋਕ ਨੇ, ਜਦ ਵੀ ਕੋਈ ਅ, ਦਿਨ ਆਉਂਦਾ ਏ, ਚਾਹੇ ਉਹ ਜਨਮ ਅਸ਼ਟਮੀ ਆਵੇ, ਸ਼ਿਵਰਾਤਰੀ ਆ, ਜਾਂ ਹਿੰਦੂਆਂ ਦੇ ਬਹੁਤ ਸਾਰੇ ਅ, ਤਿਉਹਾਰ ਹੁੰਦੇ ਆ ਜਿਹੜੇ ਸਾਡੇ ਮੰਦਿਰ ਦੇ ਨਾਲ ਸੰਬੰਧ ਰੱਖਦੇ ਨੇ, ਚਾਹੇ ਉਹ ਜਗਰਾਤਾ ਹੋਵੇ, ਤਾਂ ਸਾਡੇ ਇਲਾਕੇ ਦੇ ਜਿੰਨੇ ਵੀ ਹਿੰਦੂ ਲੋਕ ਨੇ ਉਹ ਸਾਡੇ ਇੱਥੇ ਬੇਲੇ ਮੰਦਿਰ ਦੇ ਵਿੱਚ ਆ ਕੇ ਆਪਣੀ ਪੂਜਾ ਆਰਾਧਨਾ ਕਰਦੇ। ਤੇ ਤੇ ਦੋਸਤੋ, ਜੇ ਤੁਸੀਂ ਵੀ ਅ, ਬੇਲੇ ਆਓ ਤਾਂ ਮੰਦਿਰ ਦੇ ਵਿੱਚ ਜ਼ਰੂਰ ਅ, ਦਰਸ਼ਨ ਕਰਕੇ ਜਾਣੇ ਜੀ ਕ੍ਰਿਸ਼ਨ ਜੀ ਦੇ। ਤੇ ਹੁਣ ਮੈਨੂੰ ਆਗਿਆ ਦਿਓ ਜੀ, ਵੀਡੀਓ ਇਸੇ ਤਰ੍ਹਾਂ ਚੱਲਦੀ ਰਹੂਗੀ ਪਰ ਕੋਈ ਆਵਾਜ਼ ਨਹੀਂ ਆਊਗੀ, ਕਿਉਂਕਿ ਜੋ ਦੱਸਣ ਨੂੰ ਹੈਗਾ ਤਾਂ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਹਾਂ ਜੀ।